ਰੋੜੀ ਤੇ ਟੋਰੋਵਾਲ। ਜੇ ਥੋੜ੍ਹਾ ਜਿਹਾ ਪਿੱਛੇ ਜਾਓਗੇ, ਮੈਂ ਪਹਿਲੀ ਵੀਡੀਓ 'ਚ ਵੀ ਗੱਲ ਕੀਤੀ, ਇਹ ਪਿੰਡ ਇੱਕੋ ਸੀਗੇ, ਉਹਦੇ ਬਾਅਦ ਅਲੱਗ-ਅਲੱਗ ਹੋਏ। ਤਿੰਨ ਪੱਤੀਆਂ ਦੀ ਗੱਲ ਹੈ, ਤਿੰਨ ਪੱਤੀਆਂ, ਦੋ ਪੱਤੀਆਂ ਇੱਧਰ ਹੈ ਤੁਹਾਡੇ ਵੱਲ ਹੈ, ਇੱਕ ਇੱਜ਼ਤਾਂ ਦਾ ਸਵਾਲ ਨਾ ਬਣ ਜਾਵੇ, ਇਸ ਕਰਕੇ ਇਸ ਤੋਂ ਪਹਿਲਾਂ ਇਹ ਸ਼ਾਂਤੀਪੂਰਵਕ ਇਸ ਮਸਲੇ ਨੂੰ ਨਿਬੇੜਿਆ ਜਾਵੇ। ਪਿੱਛੇ ਪਿੰਡ ਜਿਹੜਾ ਆ ਰੋੜੀ, ਉਹ ਧਰਨਾ ਲਾ ਕੇ ਬੈਠਾ ਆ ਤੇ ਇਹ ਪਿੰਡਾਂ 'ਚ ਇਕੱਠਾ ਹੋਇਆ ਆ, ਇਹ ਆਪਣੀ ਗੱਲ ਦੱਸਣਾ ਚਾਹੁੰਦਾ ਹੈ। ਇੱਕ ਅਖਬਾਰ 'ਚ ਵੀ ਖਬਰ ਲੱਗੀ ਹੈ, ਉਹਦੀ ਵੀ ਚਰਚਾ ਕਰਾਂਗੇ। ਇਹ ਪਿੰਡ ਦੇ ਕਾਗਜ਼ ਪੱਤਰ ਉਹ ਵੀ ਪਿੰਡ ਚੱਕੀ ਫਿਰਦਾ ਤੇ ਇਹ ਵੀ ਪਿੰਡ ਚੱਕੀ ਫਿਰਦਾ। ਵੈਸੇ ਫਰਦ ਜੇ ਕੋਈ ਪੜ੍ਹਨ ਵਾਲਾ ਬੰਦਾ ਹੋਵੇ ਤਾਂ ਉਹ ਦੱਸ ਸਕਦਾ ਕਿ ਇਹ ਇੱਕ ਸਾਂਝੀ ਪਿੰਡ ਦੇ ਜਗ੍ਹਾ ਜਿਹੜੀ ਆ ਉਹ ਦੱਸੀ ਜਾਂਦੀ ਆ। ਕੋਈ ਮੁਸਲਮਾਨ ਸ਼ਬਦ ਹੈ, ਸਾਨੂੰ ਤਾਂ ਬਹੁਤਾ ਪਤਾ ਨਹੀਂ ਹੈ, ਤੇ ਉਹ ਕੋਈ ਜਾਣਦਾ ਹੋਵੇ ਉਹ ਵੀ ਮਸਲਾ ਦੱਸਿਆ ਜਾਵੇ, ਕਿਉਂਕਿ ਛੋਟੀਆਂ ਛੋਟੀਆਂ ਚੀਜ਼ਾਂ। ਇਹ ਪਿੰਡ ਟੋਰੋਵਾਲ ਤੇ ਅੱਗੇ ਪਿੰਡ ਰੋੜੀ ਹੈ, ਭਾਈਚਾਰਾ ਆ, ਪਿੰਡ ਇੱਕੋ ਸੀਗਾ। ਮੈਂ ਗੱਲ ਕੀਤੀ ਆ, ਇਹ ਗੱਲ ਤਾਂ ਕੀਤੀ ਹੈ ਕਿ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਇਹ ਗੱਲ ਸਮਝ ਜਾਓ ਕਿ ਆਪਸੀ ਭਾਈਚਾਰਾ ਬਚਾਉਣਾ ਅਤੀ ਜ਼ਰੂਰੀ ਹੈ। ਇੱਕ ਛੋਟਾ ਜਿਹਾ ਪਿੰਡ ਦਾ ਟੁਕੜਾ ਆ, ਇਸ ਟੁਕੜੇ ਦੀ ਲੜਾਈ ਹੈ, ਉਹ ਕਿਵੇਂ ਖਤਮ ਹੋ ਸਕਦੀ ਆ, ਉਹ ਤੁਸੀਂ ਵਿਚਾਰਾਂ ਦੇ ਵਿੱਚ ਦੱਸਣਾ। ਅਫਸਰ ਸਹਿਬਾਨ ਨੂੰ ਵੀ ਬੇਨਤੀ ਆ ਤੇ ਉਹਨਾਂ ਲੀਡਰਾਂ ਨੂੰ ਵੀ ਬੇਨਤੀ ਆ ਜਿਹੜੇ ਪੰਜ ਸਾਲ ਬਾਅਦ ਹੱਥ ਜੋੜ ਕੇ ਆਉਂਦੇ, ਵੋਟਾਂ ਲੈਂਦੇ ਆ, ਜਦੋਂ ਇਹ ਮਸਲਾ ਹੁੰਦਾ ਤੇ ਉਹਨਾਂ ਦਾ ਫਰਜ਼ ਬਣਦਾ ਸੀ ਇੱਕ ਥਾਂ ਇਕੱਠੇ ਹੁੰਦੇ, ਇਸੇ ਜਗ੍ਹਾ ਤੇ ਇਕੱਠੇ ਹੁੰਦੇ ਤੇ ਇਹ ਮਸਲਾ ਹੱਲ ਹੁੰਦੇ। ਤੇ ਅਸੀਂ ਗੱਲ ਕਰਦੇ ਹਾਂ ਇਕੱਲੇ ਇਕੱਲੇ ਪੁਆਇੰਟ ਦੀ ਕਿ ਜਗ੍ਹਾ ਹੈ ਕੀ ਆਈ ਜਗ੍ਹਾ।
ਇਸ ਲਈ ਮੁਸ਼ਤਰਕਾ ਮਾਲਕਨ ਹੈ ਜਗ੍ਹਾ, ਇਹ ਟੋਰੋਵਾਲ ਪਿੰਡ ਦੀ ਸਾਰੇ ਦੀ ਸਾਂਝੀ ਜਗ੍ਹਾ, ਜਿਹੜੇ ਵੀ ਜ਼ਿਮੀਂਦਾਰ ਹੈ ਲੋਕ, ਉਹਨਾਂ ਦੀ ਕਟੌਤੀ ਕੀਤੀ ਹੋਈ ਜਗ੍ਹਾ ਹੈ, ਉਹ ਜਗ੍ਹਾ ਹੈ। ਔਰ ਇਹਨੂੰ ਗੋਦਾਵਰੀ ਦੇ ਦੌਰਾਨ ਸ਼ਮਸ਼ਾਨ ਘਾਟ ਭੂਮੀ ਘੋਸ਼ਿਤ ਕੀਤਾ ਗਿਆ, ਠੀਕ ਹੈ ਜੀ। ਉਹ ਇੱਕ ਕਲੈਰੀਕਲ ਦੇ ਵਿੱਚ ਚੈੱਕ ਕਰਨ ਵਾਲਾ ਪੁਆਇੰਟ ਹੈ ਜੀ, ਠੀਕ ਹੈ ਜੀ। ਪਰ ਇਸ ਜ਼ਮੀਨ ਨੂੰ ਅਸੀਂ ਪਿੰਡ ਦੀਆਂ ਤਿੰਨ ਪੱਤੀਆਂ ਦੇ ਅਕੋਰਡਿੰਗ ਬੈਠ ਕੇ ਹੀ ਭਾਈਬੰਦੀ ਦੇ ਨਾਲ ਇਹ ਵੰਡ ਕੀਤੀ ਹੋਈ ਐਸ ਡੀ ਐਮ ਚੌਧਰੀ ਸਾਹਿਬ ਵੱਲੋਂ ਹੋਈ ਸੀ ਹਾਂਜੀ, ਉੱਨੀ ਸੌ ਬਾਨਵੇਂ ਦੀ ਗੱਲ ਹੈ।
ਉੱਨੀ ਸੌ ਬਾਨਵੇਂ ਦੀ।
ਉਹਨਾਂ ਨੂੰ ਇੱਕ ਹਿੱਸਾ ਦੇ ਦਿੱਤਾ ਔਰ ਦੋ ਹਿੱਸੇ ਖਾਲੀ ਦਿੱਤੇ ਸੀ। ਅਸੀਂ ਲਗਭਗ ਐਸੀ ਭਾਈਚਾਰਾ ਸਾਰਾ ਹੀ ਇੱਥੇ ਇਸ ਜ਼ਮੀਨ ਨੂੰ ਵਰਤ ਰਿਹਾ ਔਰ ਵੀਹ ਸਾਲਾਂ ਤੋਂ ਇੱਕੀ ਵੀਹ ਇੱਕੀ ਸਾਲਾਂ ਤੋਂ ਲਗਭਗ ਇੱਥੇ ਲੰਗਰ ਲੱਗ ਰਿਹਾ ਜੀ, ਖਲ ਖੁਰਾਲਗੜ੍ਹ ਸਾਹਿਬ ਜਾਣ ਵਾਲੀ ਜਾਂਦੀ ਜੋ ਸੰਗਤ ਜਾਂਦੀ ਹੈ ਜੀ ਉਹਨਾਂ। ਔਰ ਇੱਥੋਂ ਇਹਦੇ ਵਿੱਚ ਹੀ ਅਸੀਂ ਆਪਣੀ ਐਸੀ ਸ਼ਮਸ਼ਾਨ ਘਾਟ ਨੂੰ ਵੀ ਜਾਂਦੇ ਹਾਂ ਜੀ, ਐਸੀ ਧਰਮਸ਼ਾਲਾ ਦੇ ਪਿੱਛੇ ਜਗ੍ਹਾ ਵੀ ਸੋਲਿਡ ਬੇਸ ਹੈ, ਬਾਕੀ ਘਰ ਵੀ ਹੈ ਜੀ ਲੋਕਾਂ ਦੇ ਸਾਰੇ ਇੱਥੇ ਵਰਤ ਰਹੇ ਜੀ।
ਬਿਲਕੁਲ ਤੁਸੀਂ ਵਰਤ ਰਹੇ ਆ ਜ਼ਮੀਨ, ਲੰਗਰ ਲਗਾਏ ਜਾਂਦੇ ਇਸ ਜਗ੍ਹਾ ਤੇ।
ਹਾਂਜੀ।
ਅੱਜ ਕੀ ਮਸਲਾ ਹੋ ਗਿਆ ਕਿ ਪਿੱਲਰ ਲੱਗੇ ਆ, ਉਹ ਪੱਟ ਹੋ ਗਏ ਆ, ਉਹ ਕੀ ਮਸਲਾ?
ਇਹ ਦੇਖੋ ਜੀ, ਸਾਨੂੰ ਕੋਈ ਕਿਸੇ ਨੇ ਪ੍ਰੀਵੀਅਸ ਨੋਟਿਸ ਨਹੀਂ ਦਿੱਤਾ। ਜਿਵੇਂ ਕਿ ਫਾਰਦਰ ਪਿੰਡ ਟੋਰੋਵਾਲ ਦੀ ਹੈ, ਤਾਂ ਮੈਨੂੰ ਟੋਰੋਵਾਲ ਦੇ ਸਰਪੰਚ ਨੂੰ ਕੋਈ ਨੋਟਿਸ ਆਉਣਾ ਚਾਹੀਦਾ ਵੀ ਅਸੀਂ ਅੱਜ ਮਿਹਨਤੀ ਕਰਵਾਉਣ ਆ ਰਹੇ ਹਾਂ, ਅੱਜ ਅਸੀਂ ਖੰਭੇ ਲਗਾਉਣ ਜਾ ਰਹੇ ਹਾਂ। ਸਾਨੂੰ ਕੋਈ ਨਹੀਂ ਆ ਕੇ ਚੁੱਪ ਚੁੱਪ ਤੇ ਆਉਂਦੇ ਜੀ, ਖੰਭੇ ਲਗਾ ਜਾਂਦੇ, ਕਦੇ ਮਿਹਨਤੀ ਕਰ ਜਾਂਦੇ ਜੀ। ਜਦੋਂ ਇੱਥੇ ਅਸੀਂ ਕਈ ਮੈਂ ਦੋ ਤਿੰਨ ਵਾਰ ਤਾਂ ਮੈਂ ਪ੍ਰੈਜ਼ੈਂਟ ਹੀ ਨਹੀਂ ਸੀ, ਇਹ ਨਹੀਂ ਸੀ, ਇਹ ਦਿੱਕਤ ਖੜੀ ਹੁੰਦੀ ਸੀ। ਸਾਨੂੰ ਕੋਈ ਇਸ ਤਰ੍ਹਾਂ ਭੇਜਿਆ ਜਾਵੇ ਨੋਟਿਸ ਤਾਂ ਕੁਛ ਤਾਂ ਹੋਵੇ ਸਾਡੇ ਕੋਲ, ਸਾਨੂੰ ਪਤਾ ਹੋਵੇ, ਅਸੀਂ ਉਹਨਾਂ ਨਾਲ ਗੱਲ ਕਰੀਏ। ਅੰਦਰ ਬੈਠੇ ਮਤੇ ਪਾ ਕੇ ਜਾਣੀ ਇੱਦਾਂ ਕੰਮ ਕਰਵਾਈ ਜਾਂਦੀ, ਇਹ ਇਹ ਤਾਂ ਕੋਈ ਗੱਲ ਨਹੀਂ ਬਣਦੀ ਜੀ। ਕਿਸੇ ਵੀ ਦੋ ਭਾਈ ਹੈ ਮਿਹਨਤੀ ਹੁੰਦੀ ਤੇ ਦੂਜੇ ਨੂੰ ਵੀ ਸੱਦਣਾ ਪੈਂਦਾ ਜੀ।
ਜੇ ਉਹਨਾਂ ਦੀ ਉਹ ਮੰਨਦੇ ਪਏ ਉਹਨਾਂ ਦੀ ਹੈ, ਤਾਂ ਫਿਰ ਸਾਨੂੰ ਵੀ ਸੱਦਣਾ ਬਣਦਾ। ਪਰ ਹੈ ਪਿੰਡ ਟੋਰੋਵਾਲ ਦੀ ਫਰਦ ਹੈ ਜੀ, ਟੋਰੋਵਾਲ ਦੇ ਸਰਪੰਚ ਨੂੰ ਤਾਂ ਘੱਟੋ ਘੱਟ ਪਤਾ ਹੋਵੇ ਜੀ, ਮੈਂਬਰ ਪੰਚਾਇਤਾਂ ਨੂੰ ਪਤਾ।
ਦੋ ਦੋ ਪੇਪਰ ਦਿਖਾਉਂਦੇ, ਤੁਸੀਂ ਵੀ ਹੱਥ 'ਚ ਪੇਪਰ ਫੜ ਕੇ ਖੜੇ ਆ, ਉਹ ਉਧਰ ਵੀ ਦਿਖਾਉਂਦੇ ਆ ਜਗ੍ਹਾ ਹਨਾ।
ਹਾਂਜੀ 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 ਹਾਂਜੀ।
ਅਸਲ ਅਸਲ ਕਾਗਜ਼ ਪੱਤਰ ਕਿਸ ਪੰਚਾਇਤ ਕੋਲ ਆ?
ਟੋਰੋਵਾਲ ਜਿਵੇਂ ਕਿ ਟੋਰੋਵਾਲ ਦੀ ਫਰਦ ਹੈ ਤਾਂ ਟੋਰੋਵਾਲ ਦੀ ਜ਼ਮੀਨ ਹੋਈ ਜੀ, ਇਹਦੇ ਵਿੱਚ ਹੀ ਸਾਰਾ ਕੁਝ ਲਿਖਿਆ ਹੋਇਆ, ਫਰਦ ਦੇ ਵਿੱਚ ਹੀ ਲਿਖਿਆ, ਬਾਕੀ ਇਕੱਠੇ ਕਰਨੇ ਦੀ ਕੋਈ ਲੋੜ ਨਹੀਂ।
ਹੂੰ ਹੂੰ
ਸਾਡੇ ਕੋਲ ਉੱਨੀ ਸੌ ਤਰਾਨਵੇਂ ਦਾ ਮਤਾ ਵੀ ਹੈਗਾ ਇੱਥੇ ਪਾਇਆ ਹੋਇਆ, ਜਿਹੜੀ ਗਲੀ ਬਣੀ ਹੈ ਉਹ ਵੀ ਹੈਗਾ ਜੀ ਸਾਡੇ ਕੋਲ।
ਹੂੰ
ਔਰ ਸਾਡੇ ਕੋਲ ਸਾਡੇ ਫਰਦ ਦੇ ਵਿੱਚ ਮੁਸ਼ਤਰਕਾ ਮਾਲਕਨ ਲਿਖਿਆ ਹੋਇਆ, ਟੋਰੋਵਾਲ ਦੀ ਸਾਂਝੀ ਜ਼ਮੀਨ ਹੁੰਦੀ ਹੈ ਜੀ।
ਹੂੰ
ਅਸੀਂ ਇਹਦੇ ਵਿੱਚ ਦੇਖ ਸਕਦੇ ਹੋ ਹੱਦ ਵਾਸਤੇ ਸੇਮ ਹੈ ਜੀ।
ਤੁਸੀਂ ਪਾਣੀ ਵੀ ਬੰਦ ਕਰਤਾ ਉਹਨਾਂ ਦਾ?
ਨਹੀਂ ਨਹੀਂ ਸਰ, ਕੋਈ ਪਾਣੀ ਨਹੀਂ ਬੰਦ ਕੀਤਾ ਹੋਇਆ। ਮੇਰੇ ਅਸੀਂ ਕੋਈ ਵੀ ਇਸ ਤਰ੍ਹਾਂ ਦੇ ਟੋਰੋਵਾਲ ਦੀ ਪੰਚਾਇਤ ਵੱਲੋਂ ਨਹੀਂ ਹੋਇਆ ਕਿਸੇ ਨੂੰ ਨੋਟਿਸ ਇਹਨਾਂ ਦਾ ਪਾਣੀ ਬੰਦ ਕਰੋ ਜਾਂ ਇਸ ਤਰ੍ਹਾਂ। ਤੁਸੀਂ ਲਾਈਵ ਦੇਖ ਸਕਦੇ ਸੀ ਜੋ ਪੁਰਾਣੀ ਵੀਡੀਓਜ਼ ਪਈਆਂ ਅਸੀਂ ਕਿਸੇ ਨੇ। ਔਰ ਬਕਾਇਦਾ ਮੈਂ ਇੱਥੇ ਦਾ ਜੋ ਵਾਟਰ ਸਪਲਾਈ ਦਾ ਆਪਰੇਟਰ ਹੈ ਮੁੰਡਾ, ਉਹ ਰੋੜੀ ਪੱਤੀ ਤੋਂ ਹੀ ਹੈ ਜੀ, ਉਹਨੂੰ ਮੈਂ ਸਪੈਸ਼ਲੀ ਕਾਲ ਕਰਕੇ ਸ਼ਾਮ ਨੂੰ ਕਿਹਾ ਅਗਰ ਕਿਸੇ ਦਾ ਕੋਈ ਪਾਣੀ ਬੰਦ ਵੀ ਹੈ ਤਾਂ ਪ੍ਰੋਪਰ ਉਹਨੂੰ ਪਾਣੀ ਸੁਚਾਰੂ ਢੰਗ ਨਾਲ ਪਹੁੰਚਾਓ ਜੀ, ਉੱਥੇ ਕਿਸੇ ਦਾ ਪਾਣੀ ਨਹੀਂ ਬੰਦ ਕਰਨਾ ਚਾਹੀਦਾ।
ਹੂੰ ਤੁਸੀਂ ਇਹ ਵੀ ਗੱਲ ਆਖੀ ਹੈ ਤੁਹਾਡੇ ਵਿੱਚੋਂ ਕਿ ਸ਼ਮਸ਼ਾਨ ਘਾਟ ਦੇ ਵਿੱਚ ਅਸੀਂ ਸੰਸਕਾਰ ਨਹੀਂ ਕਰਨਾ।
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿਸੇ ਨੇ ਵੀ ਆਖੀ। ਇਹ ਇਹ ਤਾਂ ਬਹੁਤ ਮਾੜੀ ਗੱਲ ਹੈ ਜੀ, ਇੱਦਾਂ ਕਿਸੇ ਨੇ ਕਿਹਾ, ਇਹ ਸ਼ਾਇਦ ਪਿੱਛੇ ਕੋਈ ਸ਼ਰਾਰਤੀ ਅਨਸਰ ਗੱਲ ਕਰ ਸਕਦਾ, ਪਰ ਸਾਡੀ ਮੁੱਖ ਪੰਚਾਇਤ ਔਰ ਮੋਹਤਬਰ ਬੰਦਿਆਂ ਨੇ ਨਹੀਂ ਕਿਹਾ।
ਜਦੋਂ ਸ਼ਰਾਰਤੀ ਅਨਸਰ ਤੁਹਾਡੇ ਚੋਂ ਗੱਲ ਕਰਦੇ ਤੁਹਾਨੂੰ ਪਤਾ ਨਹੀਂ ਲੱਗਦਾ?
ਨਹੀਂ ਨਹੀਂ ਜੀ, ਸਾਡੇ ਵਿੱਚੋਂ ਕੋਈ ਨਹੀਂ ਸੀ ਜੀ, ਹਾਂਜੀ ਨਾ ਕੋਈ ਨਹੀਂ ਸੀ ਇੱਥੇ।
ਅੱਛਾ, ਤੁਹਾਡੇ ਚੋਂ ਕੋਈ ਨਹੀਂ ਸੀ।
ਇਸ ਕੋਈ ਭੁਲੇਖਾ ਲੱਗ ਸਕਦਾ ਕਿਸੇ ਤਰ੍ਹਾਂ ਲੱਗ ਸਕਦਾ, ਜਾਣੀ ਸਾਡੇ ਇੱਥੇ ਕਿਸੇ ਨੇ ਨਹੀਂ ਕਿ ਸਾਡੇ ਕਿਸੇ ਮੋਹਤਬਰ ਬੰਦੇ ਨੇ ਕਿਸੇ ਨੇ ਨਹੀਂ ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਵੀ ਅਸੀਂ ਤਾਂ ਇਹ ਵੀ ਚਾਹੇ ਜੇ ਇੱਥੇ ਕੋਈ ਦਿੱਕਤ ਹੈ ਸ਼ਮਸ਼ਾਨ ਘਾਟ ਤਾਂ ਇੱਥੇ ਵੀ ਉਹਨੂੰ ਯੂਜ਼ ਕਰ ਲਓ, ਚਾਹੇ ਸਾਡਾ ਯੂਜ਼ ਕਰ ਲਓ, ਉਹਨੂੰ ਵਰਤ ਲਓ, ਸਾਨੂੰ ਤਾਂ ਕੋਈ ਇੱਦਾਂ ਦੇ ਇਤਰਾਜ਼ ਨਹੀਂ ਹੈਗਾ।
ਹੂੰ
ਗੱਲ ਤਾਂ ਮੇਨ ਇਹ ਹੈ ਵੀ ਇਸ ਜਗ੍ਹਾ ਨੂੰ ਜਦੋਂ ਬੰਦੇ ਵਰਤ ਰਹੇ ਆ ਜੀ ਲੋਕ, ਉਹਨਾਂ ਨੂੰ ਉਹ ਚੀਜ਼ ਦੇ ਦਿੱਤੀ ਜਾਵੇ ਜਦੋਂ ਹੈ ਉਹਨਾਂ ਦੀ ਹੈ ਜੀ, ਇਹ ਧੱਕੇ ਨਾਲ ਖੰਭੇ ਨਾ ਕੀਤੇ ਜਾਣ ਤਾਰਬੰਦੀ।
ਤੁਸੀਂ ਤੁਸੀਂ ਇਸ ਜਗ੍ਹਾ ਦਾ ਕੀ ਕਰਨਾ ਚਾਹੁੰਦੇ ਹੋ?
ਅਸੀਂ ਇਸ ਜਗ੍ਹਾ 'ਤੇ ਜਿਵੇਂ ਅਸੀਂ ਭਾਈਚਾਰਾ ਵਰਤ ਰਿਹਾ ਜੀ, ਲੰਗਰ ਲਗਾ ਰਹੇ ਆ ਜੀ, ਉਸੇ ਤਰ੍ਹਾਂ ਇੱਥੇ ਲੰਗਰ ਲੱਗਦੇ ਰਹਿਣ, ਸੰਗਤਾਂ ਨੂੰ ਮਿਲਦੇ ਰਹਿਣ ਜੀ। ਅਸੀਂ ਇੱਥੇ ਕੀ ਕਰਨਾ ਜੀ, ਅਸੀਂ ਕਿਤੇ ਮਹਿਲ ਪਾਣੇ ਜੀ ਇੱਥੇ।
ਹੂੰ
ਇਹ ਆਮ ਜਨਤਾ ਵਾਲੇ ਰੋੜੀ ਵਾਲੇ ਵੀ ਆਉਂਦੇ ਜੀ, ਇੱਥੇ ਬੈਠ ਕੇ ਲੰਗਰ ਛਕਦੇ ਜੀ ਸਾਰੇ ਸੰਗ ਪੂਰੇ ਪੰਜਾਬ ਤੋਂ ਆ ਰਹੇ ਜੀ ਖੁਰਾਲਗੜ੍ਹ ਸਾਹਿਬ ਨੂੰ ਜਾਣ ਲਈ ਸੰਗਤ, ਬੱਚਿਆਂ ਲਈ ਦੁੱਧ ਇੱਥੇ ਮਿਲ ਰਿਹਾ ਜੀ, ਪਕੌੜੇ ਵਗੈਰਾ ਜੋ ਚਾਹ ਸਭ ਦਾ ਲੰਗਰ ਲੱਗ ਰਿਹਾ ਜੀ ਇੱਥੇ।
ਤੁਹਾਨੂੰ ਕੀ ਲੱਗਦਾ ਕਿ ਮਸਲਾ ਕੀ, ਅਸਲ ਮਸਲਾ ਕੀ ਹੈ? ਕਿ ਜਗ੍ਹਾ ਦਾ ਆ, ਪਿੰਡ ਦੀ ਲੜਾਈ ਹੈ, ਇੱਕ ਟੋਟੇ ਦਾ ਮਸਲਾ?
ਇਹ ਤਾਂ ਜੀ ਇਹ ਤਾਂ ਜੀ ਇੱਕ ਵੈਸੇ ਜਿੱਦ ਹੋ ਗਈ ਜੀ ਇਹ ਤਾਂ ਵੀ ਅਸੀਂ ਆਹ ਲੈਣਾ ਪਏ, ਅਸੀਂ ਇਸ ਜਿੱਦ ਦੇ ਮਗਰ ਨਹੀਂ ਲੱਗਦੇ।
ਹੂੰ
ਅਸੀਂ ਤਾਂ ਇਹ ਚਾਹੁੰਦੇ ਬੈਠ ਕੇ ਡਿਸਪਿਊਟ ਨੂੰ, ਦੇਖੋ ਰੋੜੀ ਪੰਚਾਇਤ ਹੀ ਕਰ ਰਹੀ ਹੈ ਜੀ, ਓਬਵੀਅਸਲੀ ਰੋੜੀ ਪੰਚਾਇਤ ਹੀ ਕਰ ਰਹੀ ਹੈ, ਹੋਰ ਤਾਂ ਕੋਈ ਕਰ ਨਹੀਂ ਰਿਹਾ।
ਕੌਣ ਕਰਦਾ ਇੱਜ਼ਤ? ਹੂੰ
ਠੀਕ ਹੈ ਜੀ, ਇਸ ਮਸਲੇ ਨੂੰ ਬੈਠ ਕੇ ਹੱਲ ਕੀਤਾ ਜਾਵੇ।
ਬੈਠ ਕੇ
ਮੋਹਤਬਰ ਸਾਡੇ ਜੋ ਵੀ ਬੰਦੇ ਆ ਆਪਣੇ ਲੀਡਰ ਸਾਹਿਬਾਨ, ਉਹ ਵੀ ਆਪਸ ਵਿੱਚ ਗੱਲਬਾਤ ਕਰਕੇ ਸਾਨੂੰ ਬੁਲਾ ਲੈਣ ਜਿੱਥੇ ਮਰਜ਼ੀ, ਅਸੀਂ ਗੱਲ ਕਰਾਂਗੇ ਜੀ, ਕੋਈ ਇੱਦਾਂ ਦੀ ਦਿੱਕਤ ਨਹੀਂ।
ਹੂੰ ਕਾਗਜ਼ ਪੱਤਰ। ਇਹ ਸਨ ਸਰਪੰਚ ਪਿੰਡ ਟੋਰੋਵਾਲ ਦੇ। ਬਹੁਤ ਸਾਰੀਆਂ ਚਰਚਾਵਾਂ ਸੁਣਨੀਆਂ ਤੁਸੀਂ, ਵੱਖ-ਵੱਖ ਸੁਣਨੀਆਂ, ਪਰ ਧਿਆਨ ਨਾਲ ਸੁਣਨੀਆਂ। ਗੱਲ ਹੈ ਕਿ ਪਹਿਲਾਂ ਮਸਲੇ ਖੜੇ ਹੋ ਜਾਂਦੇ ਆ, ਉਹਨਾਂ ਨੂੰ ਨਿਪਟਾਉਣਾ ਬੜਾ ਔਖਾ ਆ। ਅੰਕਲ ਜੀ ਗੱਲ ਕਰ ਰਹੇ ਸੀਗੇ ਕਿ ਸ਼ਮਸ਼ਾਨ ਘਾਟਾਂ ਪਹਿਲਾਂ ਤਾਂ ਅਲੱਗ-ਅਲੱਗ ਬਣੀਆਂ, ਇਹ ਇਹ ਇਨਸਾਨੀਅਤ ਲਈ ਬਹੁਤ ਘਾਤਕ ਹੈ। ਤੁਸੀਂ ਦੇਖਿਆ ਕਿ ਸ਼ਮਸ਼ਾਨ ਘਾਟਾਂ ਅਲੱਗ ਹੈ, ਪਿੰਡਾਂ 'ਚ ਸਾਰਾ ਕੁਛ ਅਲੱਗ-ਅਲੱਗ ਹੋ ਗਿਆ। ਵੈਸੇ ਅਸੀਂ ਭਾਈਚਾਰੇ ਦੀ ਗੱਲ ਕਰਦੇ ਹਾਂ, ਪਰ ਬਹੁਤ ਸਾਰੇ ਪਿੰਡਾਂ 'ਚ, ਇੱਕ ਪਿੰਡ ਦੀ ਗੱਲ ਨਹੀਂ, ਬਹੁਤ ਸਾਰੇ ਪਿੰਡਾਂ ਵਿੱਚ ਸ਼ਮਸ਼ਾਨ ਘਾਟਾਂ ਅਲੱਗ ਹੈ।
ਉਹ ਜਦੋਂ ਸ਼ਮਸ਼ਾਨ ਘਾਟਾਂ ਹੀ ਅਲੱਗ ਹੋ ਗਈਆਂ ਤੇ ਲੱਗਦਾ ਨਹੀਂ ਕਿ ਭਾਈਚਾਰਾ ਤੁਹਾਡਾ ਸਾਂਝਾ ਹੈ। ਅੰਕਲ ਜੀ, ਤੁਸੀਂ ਬਹੁਤ ਵਧੀਆ ਗੱਲ ਕਰਦੇ ਸੀ ਵੈਸੇ, ਆਜੋ ਖੜੇ ਹੋ ਜਾਓ। ਕਾਮਰੇਡ ਆ, ਕਿਉਂਕਿ ਬੜੀਆਂ ਸਿੱਧੀਆਂ ਗੱਲਾਂ ਇਹਨਾਂ ਨੇ ਪਹਿਲਾਂ ਵੀ ਕੀਤੀਆਂ। ਇਹ
ਇਹਦਾ ਹੱਲ ਤਾਂ ਬੈਠ ਕੇ ਹੋ ਸਕਦਾ ਜੀ, ਦੋਏ ਤਰ੍ਹਾਂ ਬੈਠ ਜਾਣ ਜੀ।
ਕੌਣ ਕਰੂ ਪਹਿਲ?
ਪਹਿਲ ਤਾਂ ਮਤਲਬ ਅਸੀਂ ਕਰਨ ਦੀ ਕੋਸ਼ਿਸ਼ ਕੀਤੀ, ਉਹ ਫਿਰ ਪਿੰਡ ਵਾਲੇ ਕਹਿੰਦੇ ਵੀ ਹਲੇ ਮਾਹੌਲ ਬੜਾ ਗਰਮ ਹੈ, ਵੀ ਇੱਕ ਦੋ ਦਿਨ ਠਹਿਰ ਲਓ, ਫਿਰ ਬੈਠ ਕੇ ਗੱਲ ਕਰਾਂਗੇ।
ਹੂੰ ਹੂੰ ਉਹ ਵੀ ਧਰਨਾ ਲਾ ਕੇ ਬੈਠੇ ਜੀ ਉੱਥੇ, ਉਹ ਕਹਿੰਦੇ ਜੀ ਜਿਨ੍ਹਾਂ ਨੇ ਪਿੱਲਰ ਪੱਟੇ ਆ ਉਹਨਾਂ ਤੇ ਹੋਵੇ। ਪਿੱਲਰ ਇੱਥੇ ਲੱਗੇ ਉਹਨਾਂ ਨੇ ਲਾਏ ਸੀ ਕਿ ਤੁਸੀਂ ਲਾਏ ਸੀ?
ਉਹਨਾਂ ਨੇ ਲਾਏ, ਅਸੀਂ ਕੋਲ ਲਾਈ? ਸਾਡੇ ਅਸੀਂ ਤਾਂ ਜੇ ਹੁੰਦੇ ਮੌਕੇ ਤੇ ਲੱਗਣੀ ਦੇ ਦੇਣੇ।
ਅੱਛਾ ਜੀ।
ਸਰ, ਜੇ ਮਤਲਬ ਉਹ ਸੱਚੇ ਹੋਣ, ਸਾਡੇ ਇਸ ਵੇਲੇ ਮੌਜੂਦਾ ਪੰਜ ਸਰਪੰਚ ਪੰਜ ਸਰਪੰਚ ਖੜੇ ਨੇ ਐਸ ਕੱਟ,
ਹੂੰ ਹੂੰ
ਉਹ ਰੋੜੀ ਵਾਲਿਆਂ ਦੇ ਸਰਪੰਚ ਤੋਂ ਪਹਿਲਾਂ ਵੀ ਚਾਰ ਸਰਪੰਚ ਹੋਏ ਨੇ, ਉਹਨਾਂ ਚੌਹਾਂ ਚੋਂ ਇੱਕ ਵੀ ਸਰਪੰਚ ਉੱਥੇ ਧਰਨੇ 'ਚ ਨਹੀਂ ਗਿਆ, ਉਹਨਾਂ ਦੀ ਗੱਲ ਸੁਣਦਾ ਨਹੀਂ, ਉਹਨਾਂ ਦੀ ਇਕੱਠ 'ਚ ਜਾਂਦਾ ਨਹੀਂ।
ਹੂੰ ਹੂੰ
ਇਹ ਤੋਂ ਸਾਫ਼ ਜ਼ਾਹਰ ਹੈ ਮਤਲਬ ਉਹ ਇੱਕੋ ਬੰਦਾ ਕੁਛ ਨਾ ਕੁਛ ਆਪਣੇ ਆਪ ਨੂੰ ਦੱਸਣਾ ਚਾਹੁੰਦਾ ਹੈ
ਕੀ ਦੱਸਣਾ ਚਾਹੁੰਦਾ ਜੀ?
ਵੀ ਮੈਂ ਕੁਛ ਹੈਗਾ ਹੈ,
ਹੂੰ ਹੂੰ ਅੱਛਾ ਜੀ, ਪਹੁੰਚ ਦੀਆਂ ਗੱਲਾਂ, ਹੂੰ ਹੂੰ ਇਹ ਸਨ, ਕਿਉਂਕਿ ਗੱਲ ਹੋਈ ਆ, ਰਾਮਪਾਲ ਵੀ ਆਪਣੇ ਕਾਗਜ਼ ਪੱਤਰ ਲੈ ਗਿਆ, ਵੈਸੇ ਪੱਤਰਕਾਰ ਹੈ ਬਤੌਰ, ਉੱਥੇ ਵੀ ਗੱਲ ਪੱਤਰਕਾਰ ਦੀ ਗੱਲ ਕੀਤੀ।
ਮੇਰੀ ਉੱਪਰ ਪਹੁੰਚ ਹੈਗੀ ਹੈ। ਮੇਰੇ 'ਚ ਦਮ ਹੈ, ਇਹੀ ਦੱਸਣਾ ਚਾਹੁੰਦਾ ਜੀ।
ਮੈਂ ਚਾਹੁੰਦਾ ਕਿ ਵੀ ਕਿਉਂਕਿ ਇੱਕ ਵਾਰ ਕਾਗਜ਼ ਪੱਤਰ ਦਿਖਾਣ ਜ਼ਰੂਰ, ਸਬੂਤ ਹੈ। ਇਹਨਾਂ ਨੇ ਵੀ ਕਾਗਜ਼ ਦਿਖਾਏ ਸੀਗੇ ਇੱਥੇ, ਇਹ ਵੀ ਦਿਖਾਏ, ਇੱਕ ਵਾਰ ਦਿਖਾ ਦਿਓ ਜੀ ਕੋਲ ਆ ਕੇ। ਦਿਖਾਏ ਆ, ਅੱਠ ਸੌ ਪੱਚੀ ਨੰਬਰ ਹੈ, ਮਸਤਰਗਾ ਆ, ਤਿੰਨ ਸੌ ਉਣੱਤਰ ਨੰਬਰ ਆ ਜੀ।
ਤਿੰਨ ਸੌ ਉਣੱਤਰ ਨੰਬਰ।
ਇਹ ਕਾਗਜ਼ ਦਿਖਾ ਰਹੇ ਆ ਜੀ, ਹਾਂ ਆ ਵੀ ਹੈ
ਆ ਫਰਦ ਕਲੀਅਰ ਹੈ।
ਤੇ ਹਾਂ ਇਹ ਇਹ ਜਿਹੜੀਆਂ ਚੀਜ਼ਾਂ ਆ ਜਦੋਂ ਕੋਰਟ 'ਚ ਚੱਲ ਜਾਣੀਆਂ, ਮੈਨੂੰ ਲੱਗਦਾ ਕਿ ਇੱਕੋ ਰਸਤਾ ਲੱਗਦਾ ਇਸ ਪਿੰਡ ਨੂੰ ਆਉਣ ਲਈ। ਅੱਗੇ ਅੱਗੇ ਟਸਲ ਬਹੁਤ ਜ਼ਿਆਦਾ ਵੱਧ ਜਾਂਦਾ। ਬਹੁਤ ਸਾਰੇ ਪਿੰਡਾਂ 'ਚ ਅਸੀਂ ਖਬਰਾਂ ਕਰਨ ਜਾਂਦੇ ਹਾਂ ਤੇ ਟਸਲ ਕਿਤੇ ਕਿਤੇ ਬਹੁਤ ਘਾਤਕ ਹੋ ਜਾਂਦਾ। ਇਸ ਕਰਕੇ ਇਦਾਂ ਦੀ ਨੌਬਤ ਨਾ ਆਵੇ, ਉਹਨਾਂ ਸਾਰਿਆਂ ਨੂੰ ਬੇਨਤੀ ਆ। ਵੈਸੇ ਤੁਹਾਡੇ ਪਿੰਡ ਨੇ ਬਹੁਤ ਸਿਆਣੀ ਗੱਲ ਕੀਤੀ ਹੈ ਕਿ ਪਹਿਲਾਂ ਤਾਂ ਸ਼ਮਸ਼ਾਨ ਘਾਟ ਇੱਕੋ ਹੋਣੀ ਚਾਹੀਦੀ ਹੈ।
ਮੈਂ ਤੁਹਾਡੇ ਚੈਨਲ ਤੇ ਇਹ ਕਹਿਣਾ ਚਾਹੁੰਦਾ ਹਾਂ, ਚਾਹੇ ਵੀਡੀਓ ਆਇਆ, ਚਾਹੇ ਹਾਂਜੀ, ਚਾਹੇ ਪਟਵਾਰੀ ਆਇਆ, ਜੇ ਇੱਕ ਮਤਲਬ ਜ਼ਿਮੀਂਦਾਰ ਨੇ ਨਿਸ਼ਾਨਦੇਹੀ ਕਰਾਉਣੀ ਹੁੰਦੀ ਹੈ ਤਾਂ ਉਹ ਆਲੇ ਦੁਆਲੇ ਵਾਲਿਆਂ ਨੂੰ ਪਹਿਲਾਂ ਚੌਕੀਦਾਰ ਤੋਂ ਇਤਲਾਹ ਕਰਾਉਂਦਾ ਵੀ ਮੈਂ ਨਿਸ਼ਾਨਦੇਹੀ ਕਰਾਉਣੀ ਹੈ।
ਹੂੰ ਤੁਸੀਂ ਸਾਬਕਾ ਸਰਪੰਚ ਹੋ। ਹੂੰ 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 ਹੂੰ
ਇਹ ਇੱਕ ਪੰਚਾਇਤ ਟੂ ਤੇ ਪੰਚਾਇਤ ਦੀ ਮਤਲਬ ਨਿਸ਼ਾਨਦੇਹੀ ਹੈ, ਪੰਚਾਇਤ ਨੂੰ ਪਤਾ ਕੋਈ ਨਹੀਂ।
ਹੂੰ ਪੰਚਾਇਤ ਨੂੰ ਪਤਾ।
ਜਦੋਂ ਉਹ ਨਾਪਦੇ ਆ ਗਏ ਸਾਡੇ ਤੱਕ, ਸਾਨੂੰ ਜਦ ਪਤਾ ਲੱਗਾ ਕਿ ਪਟਵਾਰੀ ਆਇਆ।
ਅੱਛਾ ਜੀ।
ਇਹ ਇਤਲਾਹ ਦੇਣਾ ਬਣਦਾ ਮਹਿਕਮੇ ਦਾ ਕੰਮ ਨਹੀਂ ਬਣਦਾ?
ਹੂੰ ਹੂੰ
ਵੀਡੀਓ ਸਾਹਿਬ ਦਾ ਬਣਦਾ ਨਹੀਂ ਬਣਦਾ? ਐਸ ਐਸ ਪੀ ਸਾਹਿਬ ਨੇ ਫੋਰਸ ਭੇਜੀ ਹੈ, ਉਹਦਾ ਬਣਦਾ ਨਹੀਂ ਬਣਦਾ?
ਹੂੰ
ਪਹਿਲਾਂ ਪਿੰਡ ਨੂੰ ਪੁੱਛਿਆ ਵੀ ਕਿਆ ਗੱਲ ਹੈ।
ਹੂੰ
ਮਤਲਬ ਇੱਥੇ ਕੋਈ ਤੁਸੀਂ ਦੇਖਦੇ ਕੋਈ ਮਹਿਲ ਬਣਿਆ ਵਾ ਜਾਂ ਕਬਜ਼ਾ ਦਵਾਉਣਾ ਤਾਂ ਜਾਂ ਮਰਜ਼ੀ ਖੰਭੇ ਚੱਕ ਕੇ ਲਾ ਲੈਂਦੇ ਸਹਿਮਤੀ ਦੇ, ਪਰ ਲਾਣ ਤਾਂ ਜੇ ਉਹਨਾਂ ਦੀ ਹੋਵੇ, ਉਹਨਾਂ ਦਾ ਜਿਹੜਾ ਹਿੱਸਾ ਉਹ ਅਸੀਂ ਦੇ ਚੁੱਕੇ ਹਾਂ।
ਹੂੰ ਕੁਛ ਨਹੀਂ ਬਣਿਆ। ਹੂੰ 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 ਹੂੰ
ਉਹ ਤੇ ਗਾਹਾਂ ਇੱਕ ਇੰਚ ਵੀ ਹੁਣ ਨਾ ਸੋਚਣ ਨਾ ਮਿਲਣੀ ਹੈ।
ਹੂੰ
ਜੇ ਜ਼ਿਆਦਾ ਕਰੂਗੇ ਤਾਂ ਇਹ ਸ਼ਮਸ਼ਾਨ ਘਾਟ ਜਿਹੜੀ ਹੈ ਇਹ ਸਾਡੀ ਜੱਦੀ ਜਗ੍ਹਾ ਵਿੱਚ ਹੈ, ਇਹ ਇੱਥੋਂ ਉਹਨਾਂ ਨੂੰ ਚੱਕਣੀ ਪਊਗੀ।
ਹੂੰ ਹੂੰ
ਅਗਰ ਸਹਿਮਤੀ ਨਾਲ ਕੋਈ ਗੱਲ ਕਰਦੇ ਹੈ, ਹਾਂ, ਅਗਰ ਸਹਿਮਤੀ ਨਾਲ ਕੋਈ ਗੱਲ ਕਰਦੇ ਆ ਫਿਰ ਅਸੀਂ ਉਹਨਾਂ ਨਾਲ ਐਗਰੀ ਹਾਂ।
ਅੱਛਾ, ਜਿਹੜੀ ਉਹ ਸ਼ਮਸ਼ਾਨ ਘਾਟ ਦੀ। ਹੂੰ
ਅਗਰ ਐਸੇ ਤਰ੍ਹਾਂ ਚੱਲਦੇ ਆ ਤਾਂ ਫਿਰ ਸਾਡਾ ਵੀ ਰਸਤਾ ਖੁੱਲ੍ਹਾ, ਉਹਨਾਂ ਦਾ ਵੀ ਰਸਤਾ ਖੁੱਲ੍ਹਾ।
ਹੂੰ
ਇਹ ਇਹ ਵੀ ਭੁਲੇਖਾ ਨਾ ਰੱਖਣ।
ਹੂੰ
ਹੁਣ ਉਹ ਕਹਿ ਰਿਹਾ ਤਾਂ ਜੀ ਤਿੰਨ ਚਾਰ ਘਰ ਹੈ ਨਾ, ਬਸਤੀ ਹੈ, ਬਸਤੀ ਨਾ ਬਸਤੀ ਨਾ ਤਿੰਨ ਚਾਰ ਘਰ, ਪੂਰਾ ਪਿੰਡ ਨਾਲ ਹੈ।
ਹੂੰ ਹੂੰ ਅੱਛਾ ਜੀ।
ਇਸ ਟਾਈਮ ਜਿੱਦਾਂ ਰੋੜੀ ਦਾ ਮਸਲਾ, ਇੱਦਾਂ ਹੀ ਟੋਰਵਾਲ ਦਾ ਮਸਲਾ।
ਹੂੰ
ਜਾਂ ਉਹਨਾਂ ਨੂੰ ਆਪਣੀ ਇੱਜ਼ਤ ਦਾ ਸਵਾਲ ਹੈ, ਸਾਨੂੰ ਵੀ ਇੱਜ਼ਤ ਦਾ ਸਵਾਲ।
ਹੂੰ
ਇਹ ਨਾ ਸੋਚਣੋ ਵੀ ਤਿੰਨ ਚਾਰ ਘਰ ਹੀ ਹੈ।
ਹੂੰ ਇਹ ਜਦੋਂ ਕਾਗਜ਼ ਪੱਤਰ ਬਣੇ ਸੀਗੇ ਕਿਹੜੇ ਸੰਨ ਦੇ ਵਿੱਚ ਇਹ, ਜਿੱਦਾਂ ਪੰਚਾਇਤ ਕਿਹੜੇ ਸੰਨ 'ਚ ਅਲੱਗ-ਅਲੱਗ ਹੋਈ?
ਹਾਂਜੀ, ਪੰਚਾਇਤ ਇਹਨਾਂ ਦੀ ਬਾਨਵੇਂ ਚ ਹੋਈ ਹੈ ਜੀ ਤਕਰੀਬਨ, ਮੈਨੂੰ ਲੱਗਦਾ ਬਾਨਵੇਂ।
ਬਾਨਵੇਂ 'ਚ, ਬਾਨਵੇਂ ਦੇ ਵਿੱਚ ਇਹ ਜਗ੍ਹਾ ਸਾਰੀਆਂ ਹੋ ਗਈਆਂ।
ਹਾਂ, ਇਹ ਨੜਿਨਵੇਂ ਦੋ ਹਜ਼ਾਰ ਚ ਬਣਿਆ।
ਹੂੰ
ਉਹਨਾਂ ਦਾ ਜਿਹੜਾ ਜੱਦੀ ਸ਼ਮਸ਼ਾਨ ਘਾਟ ਹੈ, ਹੁਣ ਤੁਸੀਂ ਦੇਖ ਲਓ ਵੀ ਜੇ ਐਸਸੀ ਬਸਤੀ ਦਾ ਸ਼ਮਸ਼ਾਨ ਘਾਟ ਹੈ, ਉਹ ਜੱਦੀ ਜਗ੍ਹਾ ਦੇ ਵਿੱਚ ਰਿਜ਼ਰਵ ਕੀਤਾ।
ਹੂੰ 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 ਹੂੰ
ਸਾਡਾ ਸ਼ਮਸ਼ਾਨ ਘਾਟ ਹੈ, ਉਹ ਵੀ ਜੱਦੀ ਜਗ੍ਹਾ 'ਤੇ ਰਿਜ਼ਰਵ ਕੀਤਾ ਜਿੱਥੇ ਪਹਿਲਾਂ ਅਸੀਂ ਸੰਸਕਾਰ ਕਰਦੇ ਤੇ ਫਿਰ ਉਹਨਾਂ ਦਾ ਵੀ ਉੱਥੇ ਜੱਦੀ ਜਗ੍ਹਾ ਵਿੱਚ ਹੀ ਹੋਣਾ ਜਿੱਥੇ ਪਹਿਲਾਂ ਤਾਂ।
ਹੂੰ ਹੂੰ
ਉਹ ਆਪਣੇ ਨੂੰ ਕਿਉਂ ਨਹੀਂ ਫਿਰ ਵਰਤਦੇ?
ਹੂੰ
ਫਿਰ ਸਾਨੂੰ ਆ ਕੇ ਸਵਾਲ ਕੀਤਾ, ਸਾਨੂੰ ਦੂਰ ਪੈਂਦਾ, ਅਸੀਂ ਛੱਡੋ ਪਰਾਂ ਪਿੰਡ ਮਤਲਬ ਹੈ ਨਾਲ, ਫਿਰ ਵੀ ਇਹਨਾਂ ਨੂੰ ਹਿੱਸਾ ਦੇਣਾ ਪੈਣਾ ਹੈ।
ਹੂੰ ਹੂੰ
ਚੱਲ ਹਿੱਸਾ ਇਹਨਾਂ ਦਾ ਬਣਦਾ ਦੇ ਦਿਓ, ਸਾਡੀ ਵੱਲੋਂ ਸ਼ਮਸ਼ਾਨ ਘਾਟ ਬਣਾਉਣ, ਜੋ ਮਰਜ਼ੀ ਬਣਾਉਣ। ਅਸੀਂ ਉਦੋਂ ਵੀ ਇਹਨਾਂ ਨਾਲ ਸਹਿਮਤ ਜਤਾਈ।
ਅੱਛਾ ਜੀ।
ਫਿਰ ਇਹ ਨਹੀਂ ਉਸ ਗੱਲ ਤੇ ਆਉਂਦੇ ਇੱਕ ਵਾਰ ਵੀ ਅਸੀਂ ਵੀ ਮਤਲਬ ਜੇ ਪਿੰਡ ਸਾਡਾ ਹੈ, ਸਾਡੀਆਂ ਰਿਸ਼ਤੇਦਾਰੀਆਂ ਇਕੱਠੀਆਂ, ਸਾਡੇ ਭਾਈਚਾਰਾ ਇਕੱਠਾ, ਸਾਡੀ ਹੱਦ ਵਾਸਤੇ ਇਕੱਠੀ, ਤੇ ਕਿਹੜੀ ਗੱਲ ਨੂੰ ਲੈ ਕੇ ਤੁਰਿਆ ਵਾ ਉਹ ਮੁੰਡਾ?
ਹੂੰ ਹੂੰ
ਮਤਲਬ ਤਾਂ ਹੀ ਸਿਆਣੇ ਅੱਗੇ ਕਹਿੰਦੇ ਹੁੰਦੇ ਤੇ ਜਿਹੜਾ ਸੰਵਿਧਾਨ ਕਹਿੰਦਾ ਵੀ ਪੈਂਤੀ ਸਾਲ ਦੇ ਥੱਲੇ ਮਤਲਬ ਰਾਜਨੀਤੀ 'ਚ ਨਹੀਂ ਆਉਣਾ ਚਾਹੀਦਾ।
ਹੂੰ
ਇਹੀ ਕਮੀਆਂ ਸੀ।
ਕਮੀ ਆ ਬਿਲਕੁਲ ਜੀ, ਬਹੁਤ ਸਿਆਣੀ ਆ ਗੱਲ ਆਖੀ ਜਾਂਦੀ ਹੈ, ਕਈ ਵੇਲੇ ਗੱਲਾਂ ਕਰਦੇ ਆ, ਪਰ ਨਾਲ ਹੀ ਸਵਾਲ ਨਾ ਬਣਾਇਆ ਜਾਵੇ, ਮੈਂ ਬੇਨਤੀ ਕਰਦਾ ਇੱਜ਼ਤਾਂ ਦਾ ਸਵਾਲ ਬਹੁਤਾ ਨਾ ਬਣਾਇਆ ਜਾਵੇ।
ਨਹੀਂ, ਫਿਰ ਉਹਨਾਂ ਦੇ ਨਾਲ ਬਣਨਾ ਹੀ ਹੈ ਵੀ ਆ।
ਛੋਟਾ ਜਿਹਾ ਟੁਕ ਇੱਥੋਂ ਲੰਘਣਾ ਤੁਸੀਂ ਰੋਜ਼, ਬਰਾਤਾਂ ਦੀ ਵੀ ਇਕੱਠਿਆਂ ਨੇ ਜਾਣਾ, ਅਫਸੋਸ, ਹੋਰ ਬਹੁਤ ਸਾਰੀਆਂ ਚੀਜ਼ਾਂ ਸਾਂਝੀਆਂ ਹੋਣੀਆਂ। ਤੁਹਾਡਾ ਕੀ ਕਹਿਣਾ? ਵੈਸੇ ਤਾਂ ਹੋ ਗਿਆ, ਐਕਸਪਲੇਨ ਕਰਤਾ ਕਿ ਜਗ੍ਹਾ ਦਾ ਟੁਕੜਾ ਆ, ਹੁਣ ਕਿੱਥੇ ਤੱਕ ਪਿੱਲਰ ਲੱਗ,
ਚੈਨਲ ਥਰੂ ਬੇਨਤੀ ਹੈ ਵਿੱਚ ਅਫਸਰ ਸਾਹਿਬਾਨਾਂ ਨੂੰ, ਵਾਲਿਆਂ ਨੂੰ, ਵਿੱਚ ਸਾਡੇ ਲੀਡਰ ਸਾਹਿਬਾਨਾਂ ਨੂੰ ਕਿ ਇਸ ਗੱਲ ਨੂੰ ਆਪਣੀ ਈਗੋ ਨਾ ਬਣਾਓ।
ਇੱਕੋ ਦਾ ਸਵਾਲ ਨਾ ਬਣਾ।
ਜੋ ਕਾਗਜ਼ਾਂ ਦੇ ਹਿਸਾਬ ਨਾਲ ਜੋ ਐਕਚੁਅਲ ਹੈ, ਜੋ ਲਿਖਿਆ ਹੈ ਉਹਦੇ ਉੱਪਰ ਆਓ।
ਹੂੰ
ਜੇ ਹੱਕ ਉਹਨਾਂ ਦਾ ਹੋਇਆ, ਸਾਡਾ ਪਿੰਡ ਦੋਵੇਂ ਹੱਥੀਂ ਛੱਡਣ ਨੂੰ ਤਿਆਰ ਹੋਏਗਾ, ਲੇਕਿਨ ਜੇ ਸਾਡੇ ਨਾਲ ਧੱਕਾ ਹੋਇਆ ਤਾਂ ਉਹ ਬਿਲਕੁਲ ਬਰਦਾਸ਼ਤ
ਹੂੰ ਤੁਹਾਡੇ ਪਿੰਡ ਦੇ ਕਿਹੜਾ ਲੀਡਰ ਕੋਈ ਹੈ ਬੜੇ?
ਨਹੀਂ। ਸਾਡੇ ਤਾਂ ਸਾਰੇ ਲੀਡਰ ਹੀ ਖੜੇ ਜੀ।
ਅੱਛਾ,
ਮੈਂ ਆਪਣੇ ਇਹ ਲੀਡਰ ਮੈਂ ਜਿਹੜੇ ਐਮਐਲਏ ਦੋਨੋਂ ਸਾਡੀ ਬਰਾਦਰੀ ਤੋਂ, ਰੋੜੀ ਸਾਹਿਬ ਵੀ ਤੇ ਸੰਤੋਸ਼ ਕਟਾਰੀਆ ਵੀ।
ਓਕੇ, ਓਕੇ।
ਤੁਸੀਂ ਵੀ ਸਵੇਰੇ ਜਾ ਕੇ ਆਏ ਸੰਤੋਸ਼ ਕਰਾ ਕੇ?
ਚਲੋ ਜਾਣਾ ਤਾਂ ਸਾਰਿਆਂ ਦਾ ਹੱਕ ਬਣਦਾ ਜੀ।
ਹੂੰ।
ਕਿਆ ਕਹਿੰਦੇ ਜੇ ਆਪਣੇ ਲੀਡਰਾਂ ਕੋਲ ਨਹੀਂ ਜਾਵਾਂਗੇ, ਆਪਣੇ ਮੋਹਤਬਰਾਂ ਕੋਲ ਨਹੀਂ ਜਾਵਾਂਗੇ।
ਉਹ ਨਾਲ ਐਮਐਲਏ ਦੇ ਖਿਲਾਫ ਜਦੋਂ ਧਰਨਾ ਲੱਗਣਾ, ਤੁਸੀਂ ਕਿਹਦੇ ਖਿਲਾਫ ਲਾਣਾ?
ਦੇਖੋ, ਅਸੀਂ ਕਿਸੇ ਦੇ ਖਿਲਾਫ ਨਹੀਂ ਲਾਣੀ ਜੀ। ਅਸੀਂ ਇੱਕ ਸ਼ਬਦ ਸਾਡਾ ਦੱਸ ਦੋ ਅੱਜ ਤੱਕ ਕਿਤੇ ਅਸੀਂ ਗਲਤ ਬੋਲੇ ਹੋਵੇ। ਇੱਕ ਸ਼ਬਦ ਜ਼ਰੂਰ ਕਿਹਾ ਸੀ ਕਿ ਭਾਈ ਐਡਾ ਬੜਾ ਪਿੰਡ ਹੈ, ਵੀਡੀਓ ਸਾਹਿਬ ਤੁਹਾਡੀ ਨੌਲੇਜ 'ਚ ਨਹੀਂ ਆਇਆ, ਤੁਸੀਂ ਇੱਕ ਨੋਟਿਸ ਹੀ ਦੇ ਦਿੰਦੇ, ਇੰਨੀ ਗੱਲ ਜ਼ਰੂਰ।
ਵੀਡੀਓ ਸਾਹਿਬ
ਆਹ ਗਲੀ ਬਣੀ ਹੋਈ ਹੈ ਜੀ ਸਨ ਤਿਰਾਨਵੇਂ ਤੋਂ।
ਇਹਦੀ ਕੋਈ ਐਪਲੀਕੇਸ਼ਨ ਦਿੱਤੀ ਤੁਸੀਂ ਜਿਹੜਾ?
ਮਾੜੀ ਜਿਹੀ ਰਿਕੁਐਸਟ, ਆਹ ਜਿਹੜੀ ਗਲੀ ਹੈ ਸਾਡੇ ਬਾਬਾ ਜੀ ਸਰਪੰਚ ਸੀ ਉਦੋਂ ਕਾਗਜ਼ਾਂ 'ਚ ਸੈਂਟਰ ਤੋਂ ਬਣੀ।
ਹੂੰ
ਅਗਰ ਇਹ ਜਗ੍ਹਾ ਡਿਸਪਿਊਟ ਵਾਲੀ ਸੀਗੀ ਤਾਂ ਇਹ ਸੈਂਟਰ 'ਚ ਗਲੀ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਕਿੱਦਾਂ ਬਣੀ? ਇਹਦਾ ਸ਼ਮਸ਼ਾਨ ਘਾਟ ਸਾਈਡ ਤੇ ਸੀਗਾ ਉਦੋਂ, ਸ਼ਾਇਦ ਸਾਡੀ ਤੇ ਏਜ ਵੀ ਘੱਟ ਹੋ। ਉਸ ਤੋਂ ਬਾਅਦ ਕੋਈ ਮੱਸੇ ਇੱਧਰ ਦੋ ਹਰ ਸਾਲ ਜਦੋਂ ਗੋਦਾਵਰੀ ਹੁੰਦੀ ਹੈ, ਉਹ ਦੋ ਕਨਾਲ ਦੀ ਜਗ੍ਹਾ ਚਾਰ ਕਨਾਲ ਦੀ ਕਰਾਤੀ, ਪੰਜ ਕਨਾਲ ਅੱਠ ਮਰਲੇ ਦੀ।
ਅੱਛਾ ਜੀ।
ਜਿਹੜੀ ਰਹਿ ਗਈ ਪੱਤੀ ਵਾਲੀ ਗੱਲ, ਮੈਂ ਨਾ ਵੀ ਬਿਆਨ ਦਿੱਤਾ ਹੈ ਕਿ ਇਹ ਸ਼ਮਸ਼ਾਨ ਜਾਂ ਇਹ ਜਗ੍ਹਾ ਰੋੜੀ ਪੱਤੀ 'ਚ ਹੈ ਤਾਂ ਸਾਡਾ ਐਸੀ ਸ਼ਮਸ਼ਾਨ ਘਾਟ ਵੀ ਰੋੜੀ ਪੱਤੀ 'ਚ ਹੈ, ਫਿਰ ਤਾਂ ਹੱਕ ਉਹਦੇ ਉੱਪਰ ਵੀ ਉਹਨਾਂ ਦਾ ਹੀ ਹੈ।
ਅੱਛਾ ਜੀ।
ਗੱਲ ਸਿਰਫ ਸਮਝਣ ਦੀ ਹੈ, ਗੱਲ ਰਿਕਾਰਡ ਨੂੰ ਦੇਖ ਕੇ ਘੋਖਣ ਵਾਲੀ ਗੱਲ। ਜਦੋਂ ਪਿੰਡ ਇੱਕ ਹੈ, ਸਾਡੇ- ਇਹ ਸਾਡੇ ਅਫਸਰ ਸਾਹਿਬਾਨ ਘੋਖਣਗੇ ਜਿਨ੍ਹਾਂ ਦੇ ਕੋਲ ਸਾਰਾ ਹੀ ਮਾਲ ਵਿਭਾਗ ਦਾ ਟੋਟਲੀ ਰਿਕਾਰਡ ਪਿਆ।
ਇਹ ਕੌਣ ਘੋਖੂਗਾ ਜੀ?
ਅਗਰ ਉਹਨਾਂ ਦਾ ਹੱਕ ਬਣਦਾ, ਜਗ੍ਹਾ ਉਹਨਾਂ ਦੀ ਹੋਈ ਤਾਂ ਅਸੀਂ ਛੱਡਣ ਨੂੰ ਤਿਆਰ ਆ, ਸਾਡਾ ਫਿਰ ਕੀ ਦੋਸ਼ ਪਿਆ, ਅਸੀਂ ਇਹਦੇ ਧੱਕਾ ਕਰਾਂਗੇ?
ਬਿਲਕੁਲ ਜੀ।
ਸਾਡੀ ਇੱਕ ਰਿਕੁਐਸਟ ਹੈ ਕਿ ਇੱਥੇ ਸਾਡੀ ਜਿਹੜੀ ਚਾਲੀ ਪਰਸੈਂਟ ਆਬਾਦੀ ਹੈ ਉਹ ਬੇਜ਼ਮੀਨੇ ਲੋਕਾਂ ਦੀ ਹੈ।
ਹਾਂਜੀ। ਹੂੰ
ਇਹ ਆਮ ਲੋਕਾਂ ਲਈ ਜਗ੍ਹਾ ਹੈ, ਮੁਸ਼ਤਰਕਾ ਮਾਲਕਨ ਛੱਡੀ ਹੋਈ ਹੈ, ਮੁਫੀਦੇ ਆਮ ਹੈ ਕਾਸ਼ਤਕਾਰ।
ਹੂੰ
ਇਹ ਸਾਰੇ ਲੋਕਾਂ ਦਾ ਰੋੜੀ ਵਾਲੇ ਵਰਤਣ ਆ ਕੇ ਰੋਜ਼ ਵਰਤਣ, ਅਸੀਂ ਮਨਾ ਥੋੜਾ ਕਰਦੇ।
ਹਾਂਜੀ।
ਲੇਕਿਨ ਉਹਨਾਂ ਨੇ ਦੋ ਕਨਾਲ ਜਗ੍ਹਾ ਆਪਣੀ ਹਿੱਸਾ ਲੈ ਲਿਆ, ਪਰ ਫਿਰ ਵੀ ਵਰਸ, ਲੇਕਿਨ ਕਬਜ਼ਾ ਨਾ ਕਰੋ, ਲੋਕਾਂ ਨੂੰ ਤੰਗ ਨਾ ਕਰੋ ਕਿ ਉਹ ਬਾਹਰ ਹਾਂ।
ਕਬਜ਼ਾ ਨਾ ਕਰੋ, ਉੱਦਾਂ ਵਰਤ ਲਓ। ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਅਹ, ਰਾਮ ਲਾਲ ਆ ਜਾ ਯਾਰ,
ਐਪਲੀਕੇਸ਼ਨ ਬਾਰੇ ਬੋਲ।
ਕਿਉਂਕਿ ਬਹੁਤ ਸਾਰੀਆਂ ਗੱਲਾਂ ਆ ਰਹੀਆਂ, ਜਿੱਦਾਂ ਜਿੱਦਾਂ ਤੁਸੀਂ ਗੱਲਾਂ ਚਰਚਾਵਾਂ ਆਉਣੀਆਂ ਵੱਧ ਵੀ ਸਕਦੀਆਂ, ਇਹ ਸੁਣ ਕੇ ਘਟ ਵੀ ਸਕਦੀਆਂ। ਵਿਚਾਰ ਕਰੋ ਅਹ, ਆਪਣੇ ਜਦੋਂ ਵੀਡੀਓ ਚੱਲਣੀਆਂ। ਰਾਮ ਲਾਲ, ਐਪਲੀਕੇਸ਼ਨ ਲੱਗਦੇ ਆ, ਤੂੰ ਵੀ ਦੱਸ ਕੀ।
ਕੋ ਮੇਰੇ ਐਲੀਗੇਸ਼ਨ ਜਿਹੜਾ ਸਿਸਟਮ ਉਹ ਕਿਉਂ
ਹੂੰ ਅੱਛਾ ਜੀ।
ਮੇਰਾ ਫਰਜ਼ ਸੀਗਾ ਤੁਹਾਡਾ ਵੀ ਜੇ ਕਿਸੇ ਧੱਕਾ ਹੋ ਰਿਹਾ ਜਾਂ ਧਰਨਾ ਚੱਲ ਰਿਹਾ, ਉਹ ਦਿਖਾਣਾ ਸਾਡਾ ਫਰਜ਼।
ਹੂੰ।
ਬਾਕੀ ਜਿਹੜੀ ਇਹ ਗੱਲਬਾਤ ਹੈ, ਮੈਂ ਇੱਥੇ ਹੀ ਜੰਮਿਆ ਪਲਿਆ, ਮੈਨੂੰ ਤਾਂ ਸਾਰਾ ਹੀ ਪਤਾ ਇਹ ਜਗ੍ਹਾ ਸਾਡੀਆਂ ਹੈ, ਸਾਡਾ ਹੀ ਪਿੰਡ ਟੋਰੋ।
ਤੁਸੀਂ ਜਿਹੜੀ ਜਗ੍ਹਾ ਆ ਇਹ
ਜਿਹੜੀ ਉਹਨਾਂ ਨੇ ਇੱਕ ਜਿਹੜੇ ਉੱਥੇ ਦੇ ਲੰਬੜਦਾਰ ਹੈ ਫੁੰਮਣ ਸਿੰਘ, ਉਹਨਾਂ ਨੇ ਬਤੌਰ ਵੀਡੀਓ ਦੇ ਵਿੱਚ ਮੇਰਾ ਨਾਂ ਲਿਆ ਕਿ ਰਾਮ ਲਾਲ ਪੁੱਤਰ ਮਲੂਕ ਚੰਦ ਪੁੱਤਰ ਸਰਦਾ ਰਾਮ, ਕਿ ਉੱਠ ਮਾਰਲੇ ਜਿਹੜੇ ਆ ਉਹਨਾਂ ਉੱਤੇ ਕਬਜ਼ਾ ਕੀਤਾ ਹੋਇਆ।
ਹੂੰ ਹੂੰ।
ਆਪਦਾ ਨਾਂ ਹੈ ਜੀ ਮੇਰੇ ਅਹ, ਦਾਦਾ ਜੀ ਦਾ ਤੇ ਮੇਰੇ ਪੜਦਾਦਾ ਜੀ ਦਾ ਨਾਂ ਹੈ। ਆ ਜਿਹੜੀ ਤੁਸੀਂ ਆਹ ਦੇਖ ਰਹੇ ਜਿਹਦਾ ਉਹ ਕਹਿ ਰਿਹਾ ਕਿ ਚੌਦਾਂ ਪੰਦਰਾਂ ਮਰਲੇ ਉੱਤੇ ਕਬਜ਼ਾ ਸਰਵਣ ਸਿੰਘ ਦੇ ਨਾਂ ਤੇ ਆਹ ਮਹਿੰਦਰ ਕੁਮਾਰ ਦੇ ਜਿਹੜਾ ਅੱਗੇ ਇਹ ਰਜਿਸਟਰੀ ਦੱਸ ਰਹੀ ਹੈ ਪੂਰੀ। ਇਹ ਪੰਜ ਕਨਾਲ ਅੱਠ ਮਰਲੇ ਦੀ ਗੱਲ ਕਰਦੇ, ਇਹ ਖਾਲੀ ਪਿਆ ਸਾਰਾ। ਇਹਦੇ ਪਰ ਨਾ ਹੀ ਕਬਜ਼ਾ ਕਰ ਸਕਦੇ, ਨਾ ਕਰ ਸਕਦੇ, ਨਾ ਮਕਾਨ ਬਣਾ ਸਕਦੇ।
ਨਹੀਂ, ਇਹ ਮੂਰੇ ਵਾਲਾ ਹਿੱਸਾ ਵੀ ਇਹਦੇ ਵਿੱਚ ਆਂਦਾ ਪੰਜ ਪੰਜ ਅੱਠ ਚ?
ਹਾਂਜੀ ਹਾਂਜੀ ਸਾਰਾ।
ਨਹੀਂ, ਇਹ ਬਾਹਰ ਹੈ।
ਨਹੀਂ, ਇਹ ਵਿੱਚ ਆਂਦਾ ਆਹ ਵਾਲਾ ਹਿੱਸਾ ਜੀ?
ਨਹੀਂ, ਆਹ ਵਿੱਚ
ਇਹ ਵਿੱਚ
ਆਹ ਵਾਲਾ ਜਿਹੜਾ ਪੂਰਾ ਹਿੱਸਾ ਹੈ ਨਾ, ਇਹ ਖਾਲੀ ਹੈ।
ਹੋਰ ਚਾਹੁੰਦਾ।
ਪੰਜ ਕਨਾਲ ਅੱਠ ਮਰਲੇ ਇਹ ਪੂਰਾ ਖਾਲੀ ਹੈ। ਇਹਨੂੰ ਅਸੀਂ ਨਾ ਕਦੇ ਇੱਥੇ ਕੋਈ ਯਕੀਨ ਅ, ਚੀਜ਼ ਬਣਾ ਸਕਦੇ ਆ, ਨਾ ਮੰਦਰ, ਨਾ ਮਸਜਿਦ, ਨਾ ਦੁਕਾਨ, ਨਾ ਕੁਝ ਵੀ। ਸਾਡੇ ਲੋਕਾਂ ਦੇ ਵਰਤਣ ਲਈ ਹੈ। ਪਿੰਡ ਟੋਰਵਾਲ ਦੇ ਵਸਨੀਕ, ਗੁੱਜਰ ਭਾਈਚਾਰਾ ਹੈ, ਚਾਹੇ ਹੈ, ਚਾਹੇ ਐਸੀ ਸਮਾਜ ਦਾ ਹੈ, ਇਹ ਸਾਡੇ ਸਾਰਿਆਂ ਦਾ ਸਾਂਝਾ ਹੈ ਔਰ ਸਾਂਝੇ ਤੌਰ ਤੇ ਇਹਨੂੰ ਵਰਤਿਆ ਜਾਂਦਾ। ਇੱਥੇ ਤੁਸੀਂ ਵੀ ਆ ਕੇ ਪਾਰਕਿੰਗ ਦੇ ਵਿੱਚ ਗੱਡੀ ਲਾਈ ਹੈ, ਇਹ ਹੋਰ ਵੀ ਗੱਡੀਆਂ ਲੱਗਦੀਆਂ, ਇਹ ਸਾਂਝੇ ਤੌਰ ਤੇ ਹੈ, ਇਹਦਾ ਕਬਜ਼ਾ ਨਹੀਂ ਹੈਗਾ।
ਕਬਜ਼ਾ ਨਹੀਂ ਹੈ, ਬਿਲਕੁਲ ਜੀ।
ਜੀ।
ਬਹੁਤ ਬਹੁਤ ਧੰਨਵਾਦ ਹੈ। ਦੋ ਹੀ ਪਿੰਡਾਂ ਦੀ ਤੁਸੀਂ ਸੁਣਨੀ ਆ, ਤੁਸੀਂ ਵਿਚਾਰ ਕਰਨੇ, ਉਹਦੇ ਬਾਅਦ ਵਿਚਾਰ ਦੇਣੇ ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜ਼ਰੂਰ ਇਹਨਾਂ ਦੇ ਕਾਗਜ਼ ਘੋਖੇ ਜਾਣ, ਘੋਖ ਕੇ ਜਿਹੜਾ ਜਲਦ ਤੋਂ ਜਲਦ ਫੈਸਲਾ ਲਿਆ ਜਾਵੇ।
ਹਾਂ।
ਹਾਂਜੀ।
ਸਰ ਜੀ, ਅਸੀਂ ਇਸ ਮਸਲੇ ਦੇ ਰਿਗਾਰਡਿੰਗ ਈਡੀਸੀ ਮੈਡਮ ਨੂੰ ਐਪਲੀਕੇਸ਼ਨ ਵੀ ਦਿੱਤੀ ਸੀ, ਉਹਨਾਂ ਨੇ ਅਜੇ ਤੱਕ ਕੋਈ ਐਕਸ਼ਨ ਨਹੀਂ ਲਿਆ, ਜਦੋਂ ਕਿ ਨਾ ਤਾਂ ਮੈਨੂੰ ਨੋਟਿਸ ਆ ਰਿਹਾ ਹੈ, ਤੋਂ ਅਸੀਂ ਐਪਲੀਕੇਸ਼ਨ ਦੇ ਰਹੇ ਉਹਦੇ ਜੀ। ਕੁਛ ਤਾਂ ਇਹਦੇ ਉੱਤੇ ਕੀਤਾ ਜਾਵੇ ਤਾਂ ਹੀ ਮਨਾ ਕਿਉਂ ਲੁਕਦੇ ਫਿਰਦੇ ਆਪ?
ਬਿਲਕੁਲ ਜੀ, ਜਲਦੀ ਤੋਂ ਜਲਦੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਮਸਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਪਹਿਲਾਂ ਤਾਂ ਇਹਨਾਂ ਦੇ ਪੱਤਰ ਜਿਹੜੇ ਚੈੱਕ ਕੀਤੇ ਜਾਣ, ਜਿਨ੍ਹਾਂ ਦਾ ਅਧਿਕਾਰ ਹੈ ਉਹਨਾਂ ਨੂੰ ਦਵਾਇਆ ਜਾਵੇ। ਬਹੁਤ ਬਹੁਤ ਧੰਨਵਾਦ ਹੈ ਜਿੰਨੇ ਦੇਖਦੇ ਪੰਜਾਬੀ ਦਾ ਧੰਨਵਾਦ ਹੈ। ਵਿਚਾਰਿਆਂ ਪ੍ਰਸ਼ਾਸਨੀ ਹੈ, ਦੋ ਗੱਲਾਂ ਸੁਣ ਲਈਆਂ, ਪਰ ਆਖਰਕਾਰ ਪੱਤਰ ਜ਼ਰੂਰ ਚੈੱਕ ਕਰ ਲਓ। ਧੰਨਵਾਦ ਜੀ, ਲਾਈਕ ਸ਼ੇਅਰ ਜ਼ਰੂਰ ਕਰਿਓ।